ਜਿਹਨੇ ਸਜ਼ਾ ਪੂਰੀ ਕਰ ਲਈ, ਉਹਨੂੰ ਜੇਲ੍ਹ 'ਚ ਰੱਖਣ ਦਾ ਕੋਈ ਕਿਸੇ ਸਰਕਾਰ ਨੂੰ ਅਧਿਕਾਰ ਨਹੀਂ। ਔਰ ਜੇ ਇਹ ਹਾਲਾਤ ਬਣਦੇ ਰਹੇ ਤਾਂ ਪੂਰੇ ਪੰਜਾਬ ਦਾ ਮਜ਼ਦੂਰ ਵਰਗ, ਨਰੇਗਾ ਵਰਕਰ ਫਰੰਟ ਇਸ ਮੋਰਚੇ ਦੇ ਨਾਲ ਦਿਨ ਰਾਤ ਛਾਤੀ ਡਾਹ ਕੇ ਖੜ੍ਹੇਗਾ। ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਇਸ ਕੌਮੀ ਇਨਸਾਫ ਮੋਰਚੇ ਨੂੰ ਜਸਟਿਸ ਨਹੀਂ ਮਿਲਦਾ, ਉਦੋਂ ਤੱਕ ਪੂਰੇ ਪੰਜਾਬ ਦਾ ਨਰੇਗਾ ਵਰਕਰ ਇਸ ਮੋਰਚੇ ਦੇ ਨਾਲ ਛਾਤੀ ਡਾਹ ਕੇ ਖੜ੍ਹੇਗਾ।
ਕੌਮੀ ਇਨਸਾਫ ਮੋਰਚਾ ਜੋ ਕਿ ਚੰਡੀਗੜ੍ਹ ਅਤੇ ਪੰਜਾਬ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ ਹੈ ਪਿਛਲੇ 2 ਸਾਲਾਂ ਤੋਂ, ਇਸ ਵਕਤ ਮਨਰੇਗਾ ਵਰਕਰਜ਼ ਫਰੰਟ ਦੇ ਜਿਹੜੇ ਨੁਮਾਇੰਦੇ ਨੇ ਮੋਰਚੇ ਦੇ ਵਿੱਚ ਪਹੁੰਚੇ ਹੈ ਆਪਣੀ ਹਮਾਇਤ ਦੇਣ ਦੇ ਲਈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਜੀ ਕਿ ਇੰਨਾ ਲੰਮਾ ਸਮਾਂ ਹੋ ਗਿਆ, ਕਿਸਾਨੀ ਅੰਦੋਲਨ ਵੀ ਚੱਲੇ ਹੈ, ਚਾਹੇ ਉਹ ਦਿੱਲੀ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਸ਼ੰਭੂ ਦੀ ਗੱਲ ਹੋਵੇ, ਤੇ ਕੌਮੀ ਇਨਸਾਫ ਮੋਰਚਾ ਵੀ ਲੱਗਿਆ ਹੋਇਆ ਤੇ ਬਹੁਤ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋ ਰਹੀ ਹੈ। ਕੀ ਤੁਹਾਡੇ ਜਜ਼ਬਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚੈਨਲ ਦੁਆਰਾ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ 7 ਜਨਵਰੀ ਜਦੋਂ 2023 ਨੂੰ ਇਹ ਮੋਰਚਾ ਲੱਗਿਆ ਤਾਂ ਨਰੇਗਾ ਵਰਕਰ ਉਦੋਂ ਵੀ ਨਾਲ ਸੀ ਔਰ ਹਾਜ਼ਰੀ ਮਹੀਨੇ ਬਾਅਦ ਲਾਉਂਦੇ ਰਹਿੰਦੇ ਨੇ, ਮਹੀਨੇ ਦੋ ਵਾਰੀ ਵੀ ਲੱਗਦੀ ਹੈ, ਤਿੰਨ ਵਾਰ ਵੀ ਲੱਗ ਜਾਂਦੀ ਹੈ। ਸੋ ਨਰੇਗਾ ਵਰਕਰ ਫਰੰਟ, ਜਿੰਨੇ ਨਰੇਗਾ ਵਰਕਰ ਨੇ ਪੰਜਾਬ ਦੇ ਹਰ ਪਿੰਡ ਦੇ ਵਿੱਚ ਬੈਠੇ ਨੇ, ਉਹ ਹਮੇਸ਼ਾ ਹਰ ਚਰਚਾ ਹੁੰਦੀ ਹੈ ਪਿੰਡ ਪੱਧਰ ਤੇ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਔਰ 328 ਜਿਹੜੇ ਸਰੂਪ ਚੋਰੀ ਹੋਏ ਆ, ਇਹ ਜਿਹੜੇ ਸਾਡੇ ਮੁੱਦੇ ਨੇ, ਇਹਨਾਂ ਦੇ ਪਿੰਡ ਪਿੰਡ 'ਚ ਚਰਚਾ ਹੋ ਰਹੀ ਆ। ਜਿੱਥੇ ਵੀ ਕੋਈ ਸਾਥੀ ਕੰਮ ਕਰਦਾ, ਵਿਹਲਾ ਬੈਠਾ ਕੰਮ ਕਰ ਰਿਹਾ, ਕਿਤੇ ਆ ਰਿਹਾ ਜਾ ਰਿਹਾ ਸਫ਼ਰ 'ਚ, ਇਸ ਕੌਮੀ ਇਨਸਾਫ ਮੋਰਚੇ 'ਚ ਚਰਚਾ ਹੋ ਰਹੀ ਆ। ਅੱਜ ਸਾਡੇ ਦਰਮਿਆਨ ਸਾਡੇ ਪੰਜਾਬ ਦੇ ਪ੍ਰਧਾਨ ਅਜੈਬ ਸਿੰਘ ਬਠੋਈ, ਜੋ ਕਿ ਸੂਬਾ ਪ੍ਰਧਾਨ ਨੇ ਨਰੇਗਾ ਵਰਕਰ ਫਰੰਟ ਦੇ, ਸਮੂਹ ਸਾਥੀਆਂ ਨਾਲ ਅੱਜ ਆਏ ਨੇ ਤੇ ਸਰਦਾਰ ਕਾਲਾ ਜੀ ਸਾਡੇ ਪ੍ਰਧਾਨ ਜੀ ਨੇ, ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ, ਬਾਬਾ ਯੂਪੀ ਵਾਲਾ, ਹੋਰ ਸਾਡੇ ਪਾਲ ਸਿੰਘ ਘੜੂਆਂ ਵੀਰ ਖੜ੍ਹੇ ਨੇ ਮਾਨਸਾ ਵਾਲੇ, ਸਾਰੇ ਸਾਥੀ ਬੜੇ ਸਤਿਕਾਰਯੋਗ ਨੇ, ਜਿੰਨਾ ਅੱਜ ਇਹਨਾਂ ਨੇ ਇਸ ਜਥੇ ਨੂੰ ਉਰੇ ਪਹੁੰਚਣ ਦੇ ਪਿਆਰ ਦਿੱਤਾ, ਇਹਨਾਂ ਦਾ ਵੀ ਧੰਨਵਾਦ ਆ ਪੂਰੀ ਕਮੇਟੀ ਦਾ, ਸਾਰੀ ਕਮੇਟੀ ਖੜ੍ਹੀ ਹੈ। ਤੋ ਇਸ ਕਰਕੇ ਮੈਂ ਅਗਲੀ ਗੱਲ ਜਿਹੜੀ ਆ ਉਹ ਸਾਡੇ ਅਜੈਬ ਸਿੰਘ ਬਠੋਈ ਜੀ ਜੋ ਸੂਬਾ ਪ੍ਰਧਾਨ ਗੱਲ ਕਰਨਗੇ।
ਸਰ, ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ ਹਾਲਾਤ, ਕਿਸ ਤਰੀਕੇ ਨਾਲ ਵੇਖ ਰਹੇ ਹੋ ਤੇ ਖਾਸ ਤੌਰ ਦੇ ਉੱਤੇ ਜਿਹੜਾ ਤੁਹਾਡਾ ਫਰੰਟ ਹੈ ਉਹਦੇ ਪੁਆਇੰਟ ਆਫ View ਦੇ ਨਾਲ ਇਹ ਜਿਹੜੇ ਮੋਰਚੇ ਲੱਗ ਰਹੇ ਕਿੰਨੇ ਕੁ ਮਹੱਤਵ ਰੱਖਦੇ ਨੇ ਆਪਣਾ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ ਅਸੀਂ ਪੂਰੀ ਨਰੇਗਾ ਵਰਕਰ ਫਰੰਟ ਪੰਜਾਬ ਦੀ ਟੀਮ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੀ ਹੈ ਔਰ ਸ਼ੁਰੂ ਤੋਂ ਹੀ ਨਰੇਗਾ ਵਰਕਰ ਫਰੰਟ ਦਾ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਰਿਹਾ, ਅੱਗੇ ਵੀ ਰਹੂਗਾ। ਹਮੇਸ਼ਾ ਅਸੀਂ ਮੋਰਚੇ ਦੇ ਨਾਲ ਖੜ੍ਹੇ ਹਾਂ, ਛਾਤੀ ਡਾਹ ਕੇ ਖੜ੍ਹੇ ਹਾਂ। ਔਰ ਜੋ ਪੰਜਾਬ ਸਰਕਾਰ, ਸੈਂਟਰ ਸਰਕਾਰ ਔਰ ਜੋ ਬੰਦੀ ਸਿੰਘ ਆਪਣੀ ਸਜ਼ਾ ਕੱਟ ਚੁੱਕੇ ਨੇ, ਸਜ਼ਾ ਦੁੱਗਣੀ ਤਿੱਗਣੀ ਕੱਟ ਕੇ ਅੱਜ ਵੀ ਜੇਲ੍ਹਾਂ 'ਚ ਬੰਦ ਨੇ, ਇਹ ਬੜੀ ਮੰਦਭਾਗੀ, ਬੜੀ ਨਿੰਦਣਯੋਗ ਗੱਲ ਹੈ। ਇਹ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਕਿ ਜਿਨ੍ਹਾਂ ਯੋਧਿਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇਹ ਪਹਿਲਾ ਕਦਮ ਸਰਕਾਰ ਦਾ, ਪੰਜਾਬ ਦਾ ਤੇ ਸੈਂਟਰ ਦਾ ਹੋਣਾ ਚਾਹੀਦਾ, ਕਿਉਂਕਿ ਜਿਹਨੇ ਸਜ਼ਾ ਪੂਰੀ ਕਰ ਲਈ, ਉਹਨੂੰ ਜੇਲ੍ਹ 'ਚ ਰੱਖਣ ਦਾ ਕੋਈ ਕਿਸੇ ਸਰਕਾਰ ਨੂੰ ਅਧਿਕਾਰ ਨਹੀਂ। ਔਰ ਜੇ ਇਹ ਹਾਲਾਤ ਬਣਦੇ ਰਹੇ ਤਾਂ ਪੂਰੇ ਪੰਜਾਬ ਦਾ ਮਜ਼ਦੂਰ ਵਰਗ, ਨਰੇਗਾ ਵਰਕਰ ਫਰੰਟ ਇਸ ਮੋਰਚੇ ਦੇ ਨਾਲ ਦਿਨ ਰਾਤ ਛਾਤੀ ਡਾਹ ਕੇ ਖੜ੍ਹੇਗਾ। ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਇਸ ਕੌਮੀ ਇਨਸਾਫ ਮੋਰਚੇ ਨੂੰ ਜਸਟਿਸ ਨਹੀਂ ਮਿਲਦਾ, ਉਦੋਂ ਤੱਕ ਪੂਰੇ ਪੰਜਾਬ ਦਾ ਨਰੇਗਾ ਵਰਕਰ ਇਸ ਮੋਰਚੇ ਦੇ ਨਾਲ ਛਾਤੀ ਡਾਹ ਕੇ ਖੜ੍ਹੇਗਾ।
ਸਰ, ਹੋਰ ਜਿਹੜੇ ਮਸਲੇ ਇਸ ਵਕਤ ਅਸੀਂ ਵੇਖ ਰਹੇ ਹੈਗੇ ਆ, ਪੰਜਾਬ ਦਾ ਜਿਹੜਾ ਯੂਥ ਹੈ, ਅਸੀਂ ਆਏ ਦਿਨ ਖਬਰਾਂ ਦੇ ਵਿੱਚ ਇਹ ਪੜ੍ਹਦੇ ਹਾਂ ਕਿ ਕੋਈ ਨਾ ਕੋਈ ਜਿਹੜਾ ਯੂਥ ਸਾਡਾ ਹੈਗਾ, ਕੋਈ ਵੀਰ ਸਾਡਾ, ਉਹ ਚੜ੍ਹਾਈ ਕਰ ਰਿਹਾ, ਚਾਹੇ ਉਹ ਨਸ਼ਿਆਂ ਦੇ ਵਿੱਚ ਡੁੱਬ ਕੇ, ਚਾਹੇ ਉਹ ਹੋਰ ਚੀਜ਼ਾਂ ਦੇ ਨਾਲ। ਅਸੀਂ ਵੇਖਦੇ ਹੈਗੇ ਹਾਂ ਕਿ ਪੰਜਾਬ ਦੇ ਜਿਹੜੇ ਯੂਥ ਨੂੰ ਪਿੱਛੇ ਸੁੱਟਿਆ ਜਾ ਰਿਹਾ। ਤੇ ਦੂਜਾ ਇੱਕ ਮਸਲਾ ਬੜਾ ਅੱਜ ਕੱਲ੍ਹ ਛਾਇਆ ਹੋਇਆ ਲੈਂਡ ਪੂਲਿੰਗ ਨੂੰ ਲੈ ਕੇ। ਇਹ ਜਿਹੜੇ ਸਾਰੇ ਮਸਲੇ ਆ, ਉਹਨਾਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਦੇਖੋ, ਜਿਹੜਾ ਪੰਜਾਬ ਨੂੰ ਬਰਬਾਦ ਕਰਨ ਦਾ ਸਭ ਤੋਂ ਬਹੁਤ ਵਧੀਆ ਤਰੀਕਾ ਇਹਨਾਂ ਸਰਕਾਰਾਂ ਨੇ ਲੱਭਿਆ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸਟੇਟ ਆ, ਪੰਜਾਬ ਦੇ ਨੌਜਵਾਨ, ਪੰਜਾਬ ਦਾ ਹਰ ਇੱਕ ਬੰਦਾ ਇੰਨਾ ਯੋਧਾ ਤੇ ਸੂਰਮਾ, ਨਾ ਕਦੇ ਝੁਕਿਆ ਤੇ ਨਾ ਝੁਕੇਗਾ। ਕਿਉਂਕਿ ਸੈਂਟਰ ਦੀ ਔਰ ਪੰਜਾਬ ਸਰਕਾਰ ਦੀ ਇਹ ਮਨਸਾ ਕਿ ਪੰਜਾਬ ਦੇ ਨੌਜਵਾਨ ਨੂੰ ਖਤਮ ਕਰ ਦਿਓ ਨਸ਼ਿਆਂ ਦੇ ਨਾਲ, ਕਿਉਂਕਿ ਪੰਜਾਬ ਦੇ ਲੋਕਾਂ ਨੇ ਖੁਦ ਮਰ ਜਾਣਾ, ਕਿਉਂਕਿ ਹੋਰ ਕੋਈ ਚਾਰਾ ਨਹੀਂ ਚੱਲਿਆ, ਸਿਰਫ ਨਸ਼ੇ ਨਾਲ ਹੀ ਪੰਜਾਬ ਦੇ ਨੌਜਵਾਨਾਂ ਦਾ ਪੰਜਾਬ ਸਰਕਾਰ ਚਾਹੇ ਸੈਂਟਰ ਸਰਕਾਰ ਬੇੜਾ ਗਰਕ ਕਰਨ ਲੱਗੀ ਹੈ। ਔਰ ਜੋ ਲੈਂਡ ਪੂਲਿੰਗ ਐਕਟ ਬਾਰੇ ਪੁੱਛਿਆ, ਉਹ ਬੜਾ ਮੰਦਭਾਗਾ ਹੈ, ਉਹ ਕਿਸਾਨਾਂ ਨੂੰ ਵੀ ਔਰ ਮਜ਼ਦੂਰਾਂ ਨੂੰ ਵੀ। ਅਗਰ ਉਹ ਦੇਸ਼ ਦੇ ਵਿੱਚ ਲਾਗੂ ਹੋ ਗਿਆ, ਨਾ ਕਿਸਾਨ ਬਚਣਾ, ਨਾ ਮਜ਼ਦੂਰ ਬਚਣਾ। ਨਰੇਗਾ ਵਰਕਰ ਫਰੰਟ ਇਸ ਦੀ ਵੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ।
ਬਾਕੀ ਹੁਣ ਜਿਹੜੀ ਸਰਕਾਰ ਹੈ, ਇਹਨੂੰ ਸੋਚਣਾ ਚਾਹੀਦਾ। ਸਾਨੂੰ 2.5 ਸਾਲ ਦੇ ਉੱਪਰ ਹੋ ਗਿਆ ਟਾਈਮ ਉਰੇ ਬੈਠਿਆਂ ਨੂੰ। ਬਾਕੀ ਦੋਨੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ। ਸਾਡੇ ਨਾਲ ਇਹ ਖੜ੍ਹੇ ਆ ਦਿਨ ਰਾਤ, ਮਹੀਨੇ 'ਚ ਤਿੰਨ ਚਾਰ ਗੇੜੇ ਲਾਉਂਦੇ ਆ ਬਾਈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ।
ਹਾਂਜੀ।
ਸੋ ਇਸ ਤਰੀਕੇ ਦੇ ਨਾਲ ਸਾਡੀ ਕਵਰੇਜ ਵੀ ਜਾਰੀ ਰਹੇਗੀ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੌਮੀ ਇਨਸਾਫ ਮੋਰਚੇ ਦੇ ਉੱਤੇ ਕੀ ਕੁਝ ਸਰਗਰਮੀਆਂ ਹੁੰਦੀਆਂ, ਉਹ ਵਿਖਾਉਂਦੇ ਰਹਾਂਗੇ।
ਧੰਨਵਾਦ ਜੀ ਪੂਰੀ ਮੋਰਚਾ ਕਮੇਟੀ ਦਾ, ਜਿਨ੍ਹਾਂ ਨੇ ਇਹ ਕਮੇਟੀ ਦੇ ਦੁਆਰਾ ਪੂਰੇ ਸੰਸਾਰ ਦੇ ਅੰਦਰ ਜਿਹੜੇ ਸਿੰਘ 30, 32, 32 ਸਾਲ ਦੇ ਅੰਦਰ ਬੈਠੇ, ਉਹਨਾਂ ਦੀ ਗੱਲ ਕੀਤੀ ਹੈ। ਇਹ ਬਹੁਤ ਵੱਡੀ ਗੱਲ ਹੈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਵਾਹਿਗੁਰੂ।